ਤੇ ਆਪਦੇ ਘਰ ਦੀਆਂ ਮਜਬੂਰੀਆਂ ਕਰਕੇ ਇਹ ਵੇਚਣਾ ਪੈ ਰਿਹਾ ਹੈਗਾ। ਵੀਡੀਓ 'ਚ ਆਪਾਂ ਪਹੁੰਚੇ ਹੋਏ ਆ ਜੀ ਅੱਜ ਪਿੰਡ ਬੰਗੀ ਦੀਪਾ, ਜ਼ਿਲ੍ਹਾ ਬਠਿੰਡਾ। ਜਿਹੜੀ ਇਹ ਵੀਡੀਓ ਆ, ਇਹ ਕਿਸਾਨ ਭਰਾਵਾਂ ਲਈ ਖਾਸ ਵੀਡੀਓ ਆ ਜੀ। ਇੱਕ ਕੱਟਾ ਵਿਕਾਊ ਆ ਤੇ ਇਹਦੀ ਆਪਾਂ ਜਾਣਕਾਰੀ ਲੈਣੇ ਆ ਬਾਈ ਤੋਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਮੇਰਾ ਨਾਮ ਮਿੰਟੂ ਸਿੰਘ ਹੈ, ਪਿੰਡ ਬੰਗੀ ਦੀਪਾ ਜੀ।
ਅੱਛਾ ਜੀ, ਇਹ ਜਿਹੜਾ ਵਿਕਾਊ ਆ ਜੀ ਕੱਟਾ, ਇਹਦੇ ਬਾਰੇ ਜਾਣਕਾਰੀ ਦੇ ਦਿਓ ਸਾਨੂੰ।
2.5 ਸਾਲ ਦਾ ਕੱਟਾ ਜੀ।
ਅੱਛਾ ਜੀ।
ਤੇ 2 ਸਾਲ, ਹਾਂ, 7-8 ਮਹੀਨੇ ਹੋ ਗਏ ਨੇ, 2 ਸਾਲ, ਢਾਈ ਕੁ ਸਾਲ ਦਾ ਪੂਰਾ ਮੰਨ ਲਓ।
2.5 ਸਾਲ ਦਾ ਪੂਰਾ ਜੀ।
ਹਾਂ।
ਤੇ ਇਹ ਮਤਲਬ ਕਿਹੜੀ ਨਸਲ ਦਾ ਸੀਗਾ? ਕੋਈ ਟੀਕਾ ਭਰਾਇਆ ਸੀ ਜਾਂ ਊਂ ਆਪਾਂ ਕ੍ਰਾਸ ਕਰਾਈ ਸੀ?
ਕ੍ਰਾਸ ਕਰਾਇਆ ਸੀ।
ਕ੍ਰਾਸ ਕਰਾਇਆ ਸੀ। ਉਹ ਕਿੱਥੋਂ ਦਾ ਸੀਗਾ ਉਹ ਸਾਨ?
ਬੰਗੀ ਰੁੱਗੂ ਤੋਂ ਸੀਗਾ ਜੀ ਸਾਨ।
ਅੱਛਾ ਜੀ।
ਹਾਂਜੀ।
ਤੇ ਇਹਦਾ ਮਤਲਬ ਹੁਣ ਜਿਹੜੀ ਤੁਸੀਂ ਸੇਲ ਕਰਨਾ ਚਾਹੁੰਦੇ ਹੋ, ਇਹ ਕਿਉਂ ਕਰਦੇ ਹੋ, ਵੀ ਕਾਰਨ ਕੀ ਹੈ ਜੀ ਵੇਚਣ ਦਾ ਇਹਦਾ?
ਮਜਬੂਰੀ ਬਸ ਵੇਚਣਾ।
ਅੱਛਾ ਜੀ।
ਹਾਂਜੀ।
ਤੇ ਖੁਰਾਕ ਜਿਵੇਂ ਮੰਨ ਲਓ ਵੀ ਇਹ ਲਿੱਸਾ ਜਿਹਾ ਲੱਗਦਾ ਆਪਾਂ ਨੂੰ ਹਨਾ ਦੇਖਣ ਦੇ ਵਿੱਚ।
ਹਾਂਜੀ।
ਤੇ ਇਹਨੂੰ ਕੋਈ ਪਹਿਲਾਂ ਕੋਈ ਸਪੈਸ਼ਲ ਖੁਰਾਕ ਦਿੱਤੀ ਹੈ ਤਿਆਰ ਕਰਨ ਵਾਸਤੇ?
ਸਪੈਸ਼ਲ ਤਾਂ ਨਹੀਂ, ਘਰ ਦੀ।
ਘਰ ਦਾ ਹੀ। ਆਮ ਜਿਹੜਾ ਆਪਣਾ ਦਾਣਾ ਵਗੈਰਾ ਪਾਉਂਦੇ ਆ, ਹਰਾ ਚਾਰਾ।
ਹਾਂ। ਹਾਂਜੀ, ਉਹੀ।
ਇਹ ਦਰਸ਼ਕੋ 2.5 ਸਾਲ ਦਾ ਕੱਟਾ ਇਹ, ਤੇ ਆਮ ਦਰਮਿਆਨਾ ਮਤਲਬ ਪਰਿਵਾਰ ਆ ਤੇ ਆਪਦੇ ਘਰ ਦੀਆਂ ਮਜਬੂਰੀਆਂ ਕਰਕੇ ਇਹ ਵੇਚਣਾ ਪੈ ਰਿਹਾ ਹੈਗਾ। ਤੇ ਜੇ ਇਹਦੀ ਵਧੀਆ ਸਾਂਭ ਸੰਭਾਲ ਹੋਊਗੀ ਜਾਂ ਜਿਹੜੇ ਲੋਕ ਸਪੈਸ਼ਲ ਤਿਆਰ ਕਰਦੇ ਆ ਉਹੋ ਜਿਹੀ ਫੀਡ ਪਾ ਕੇ, ਖੁਰਾਕਾਂ ਪਾ ਕੇ, ਤਾਂ 1-2 ਮਹੀਨਿਆਂ ਦੇ ਵਿੱਚ ਹੀ ਇਹ ਹੋਰ ਵਧੀਆ ਦਿੱਖ ਬਣ ਜੂਗੀ ਇਹਦੀ। ਤੇ ਜੇ ਕਿਸੇ ਵੀਰ ਨੇ ਇਹ ਕੱਟਾ ਖਰੀਦਣਾ ਤਾਂ ਤੁਸੀਂ ਉੱਪਰ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਤੇ ਇਹ ਵੇਚਣ ਦਾ ਕਾਰਨ ਇਹੀ ਹੈਗਾ ਵੀ ਇਹਦੀ ਮੰਨ ਲਓ ਸਾਂਭ ਸੰਭਾਲ ਦੇ ਵਿੱਚ ਇਹਨਾਂ ਨੂੰ ਦਿੱਕਤ ਆਉਂਦੀ ਹੈ। ਜਿਹੜੇ ਕੋਈ ਸ਼ੌਂਕੀ ਬੰਦੇ ਵੱਧ ਆਰਥਿਕ ਤੌਰ ਤੇ ਮਜ਼ਬੂਤ, ਕੋਈ ਰੱਖ ਕੇ ਇਹਨੂੰ ਵਧੀਆ ਤਰੀਕੇ ਨਾਲ ਪਾਲ ਸਕਦੇ ਆ, ਤਾਂ ਉਹਨਾਂ ਲਈ ਇਹ ਸਹੀ ਮੌਕਾ ਹੈਗਾ। ਤੇ ਰੇਟ ਜੇ ਆਪਾਂ ਇਹਦਾ ਜਾਣਕਾਰੀ ਸਾਂਝੀ ਕਰੀਏ ਅੰਦਾਜ਼ਾ?
ਰੇਟ ਫੋਨ ਤੇ ਦੱਸ ਦਾਂਗੇ।
ਰੇਟ ਫੋਨ ਤੇ ਦੱਸ ਦੇਣਗੇ। ਰੇਟ ਫੋਨ ਤੇ ਦੱਸ ਦੇਣਗੇ ਜੀ। ਤੇ ਜੇ ਕਿਸੇ ਵੀਰ ਨੂੰ ਵੀ ਇਹਦੇ ਵਿੱਚ ਇੰਟਰਸਟ ਆ, ਇਹਨੂੰ ਤੁਸੀਂ ਪਸੰਦ ਕਰਦੇ ਹੋਗੇ, ਜਾਂ ਕੋਈ ਸ਼ੌਂਕੀ ਬੰਦੇ ਆ ਜਿਹੜੇ ਡੈਰੀਆਂ ਦੇ ਵਿੱਚ ਜਾਂ ਕਿਤੇ ਰੱਖਦੇ ਹੈਗੇ, ਤਾਂ ਤੁਹਾਡੀ ਮਿਹਨਤ ਨਾਲ ਇਹ ਹੋਰ ਜ਼ਿਆਦਾ ਵਧੀਆ ਅੱਗੇ ਰਿਜ਼ਲਟ ਦੇਊਗਾ ਤੁਹਾਨੂੰ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਕੱਟਾ ਖਰੀਦਣਾ ਚਾਹੁੰਦੇ ਹੋ ਤਾਂ ਇਸ ਨੰਬਰਾਂ ਤੇ ਸੰਪਰਕ ਕਰੋ। ਧੰਨਵਾਦ ਜੀ।